ਚੋਰ ਚੁਸਤ police ਸੁਸਤ। ਸ਼ਿਵ ਪਾਈਪ ਫੈਕਟਰੀ ਸਮਾਣਾ ਦੇ ਵਿੱਚ ਫੈਕਟਰੀ ਦੇ ਮੁਲਾਜ਼ਮਾਂ ਨੂੰ ਬੰਨ੍ਹ ਕੇ ਚੋਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ।
इन लोग के धक्का मार मार के, थप्पड़ मार मार के बुला के लेके आया, सबके बांध दिया और मोबाइल ले लिया, पैसा भी ले लिया, बस रिंग टिंग उठा के ले गया।
ਫੈਕਟਰੀ ਮਾਲਕ ਦਾ ਕਹਿਣਾ ਹੈ ਕਿ ਇਸੇ ਪੈਟਰਨ ਤੇ, ਯਾਨੀ ਕਿ ਇਸੇ ਤਰੀਕੇ ਨਾਲ ਪੰਜ ਛੇ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ ਨੇ। ਐਸਐਸਪੀ ਨੂੰ ਦਰਖਾਸਤ ਵੀ ਦਿੱਤੀ ਹੈ, ਪਰ ਕਾਰਵਾਈ ਜ਼ੀਰੋ ਹੈ।
ਇਹਨਾਂ ਦੇ ਹੱਥ ਪੈਰ ਸਾਰਾ ਕੁਝ ਬੰਨ੍ਹ ਕੇ ਜੀ, ਹੈਂ, ਸਾਡੇ ਰਿੰਗ ਕੁਛ ਇੱਧਰ ਪਏ ਸੀ, ਕੁਛ ਇੱਧਰ ਪਏ ਸੀਗੇ ਜੀ। ਕੋਈ ਮੇਰੇ ਖਿਆਲ ਪੰਜਾਹ ਕੁ ਰਿੰਗ ਦੇ ਆਸ-ਪਾਸ ਹੈ ਜੀ, ਪੰਜਾਹ ਪਚਵੰਜਾ ਰਿੰਗ ਘੱਟੋ ਘੱਟ ਉਹ ਲੈ ਕੇ ਗਏ ਨੇ ਜੀ। ਪ੍ਰੋਪਰ ਕਾਊਂਟਿੰਗ ਨਹੀਂ ਹੋ ਸਕਦੀ।
हथियार रिवॉल्वर भी था, गरासा भी था।
ਮੇਰੇ ਖਿਆਲ ਪੰਜ ਛੇ ਚੋਰੀਆਂ ਹੋ ਚੁੱਕੀਆਂ ਜੀ ਸਾਡੇ ਡਿਸਟ੍ਰਿਕਟ ਪਟਿਆਲੇ ਦੇ ਵਿੱਚ ਹੈ ਜੀ, ਜਿਹਦੀ ਕੋਈ ਕਾਰਵਾਈ ਨਹੀਂ ਹੋਈ ਜੀ ਪੁਲਿਸ ਦੀ ਤਰਫ ਤੋਂ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਹਾਂ ਜੀ, ਉਹਨਾਂ ਨੇ ਸੀਆਈਏ ਪਟਿਆਲਾ ਨੂੰ ਰਿਕਮੈਂਡ ਕੀਤਾ ਸੀ ਤੇ ਜੀ ਕਾਰਵਾਈ ਹਾਲੇ ਤੱਕ ਕੋਈ ਨਹੀਂ ਹੋਈ ਜੀ।
Punjab ਸਰਕਾਰ ਦਾ ਫੇਲੀਅਰ ਹੈ ਜੀ ਇਹ। punjab sarkar ਬਿਲਕੁਲ ਨਿਕੰਮੀ ਹੋ ਚੁੱਕੀ ਏ।
ਏਡੇ ਏਡੇ ਡਾਕੇ ਹੋਣੇ punjab ਸਰਕਾਰ ਦੇ ਵਿੱਚ, ਚੌਂਕੀ
ਰੋਜ਼
ਪੰਦਰਾਂ ਪੰਦਰਾਂ ਬੰਦੇ
ਖਤਮ
crime ਹੋ ਰਹੇ ਨੇ।
ਆ ਕੇ ਡਾਕੇ ਮਾਰਨ।
ਉਹਨਾਂ ਲਵੇ ਰਿਵੋਲਵਰ ਵੀ ਸੀ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਾਂਗੇ ਇੱਕ ਵਾਰ ਫਿਰ ਰੰਗਲੇ ਪੰਜਾਬ ਦੀ। ਪੰਜਾਬ ਦੀ ਜੋ ਸਥਿਤੀ ਇਸ ਟਾਈਮ ਹੈਗੀ ਆ, ਸਾਰੇ ਆਪਾਂ ਜਾਣਦੇ ਆ, ਪਰ ਫਿਰ ਵੀ ਕੁਝ ਲੋਕ ਜਿਹੜੇ ਹਰਕਤਾਂ ਤੋਂ ਬਾਜ ਨਹੀਂ ਆਉਂਦੇ। ਭਾਵੇਂ ਚੋਰੀ ਦੀ ਗੱਲ ਕਰੀਏ, ਸਨੈਚਿੰਗ ਦੀ ਗੱਲ ਕਰੀਏ, ਡਕੈਤੀਆਂ ਦੀ ਗੱਲ ਕਰੀਏ, ਤੇ ਪਿਛਲੇ ਸਮੇਂ ਦੌਰਾਨ ਕਿਸ ਤਰ੍ਹਾਂ ਅਮਨ ਕਾਨੂੰਨ ਦੀ ਸਥਿਤੀ ਰਹੀ ਹੈ, ਆਪਾਂ ਸਾਰੇ ਜਾਣਦੇ ਹਾਂ। ਸਮਾਣਾ ਦੀ ਗੱਲ ਕਰਦੇ ਹਾਂ, ਸਮਾਣੇ ਦੇ ਵਿੱਚ ਸ਼ਿਵ ਪਾਈਪ ਫੈਕਟਰੀ ਹੈ, ਜਿਹੜੀ ਸਰਕਾਰੀ ਕੰਟਰੈਕਟਰ ਨੇ ਉੱਥੇ, ਉਹ ਸਰਕਾਰ ਦੇ ਠੇਕੇ ਲੈਂਦੇ ਆ, ਪਾਈਪ ਬਣਾਏ ਜਾਂਦੇ ਆ। ਉਹਦੇ ਵਿੱਚ ਬੀਤੀ ਰਾਤ ਦੀ ਗੱਲ ਕਰੀਏ ਤਾਂ ਚੋਰਾਂ ਨੇ ਮੁਲਾਜ਼ਮਾਂ ਨੂੰ ਬੰਨ੍ਹ ਕੇ ਇਸ ਫੈਕਟਰੀ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ। ਠੇਕੇਦਾਰ ਚੰਦਰ ਮੋਹਨ ਦਾ ਕਹਿਣਾ ਹੈ ਕਿ ਸਾਡੀ ਫੈਕਟਰੀ ਦੇ ਵਿੱਚ ਰਾਤ ਨੂੰ ਕੁਝ ਬੰਦੇ ਆਉਂਦੇ ਨੇ, ਸਾਡੇ ਪੂਰੇ ਸਟਾਫ ਨੂੰ ਡਰਾ ਕੇ, ਧਮਕਾ ਕੇ, ਕੁੱਟ ਕੇ ਬੰਨ੍ਹਦੇ ਆ, ਬੰਨ੍ਹ ਕੇ ਉਹਨਾਂ ਦੇ ਸਿਮ ਫੋਨ ਵੀ ਖੋਹ ਲੈਂਦੇ ਨੇ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸ ਦਈਏ ਕਿ ਠੇਕੇਦਾਰ ਹੈ ਜਿਹੜਾ ਸਰਕਾਰੀ ਕੰਟਰੈਕਟਰ ਹੈ, ਇਹ ਇਹ ਪਾਈਪ ਬਣਾਉਣ ਦੇ ਠੇਕੇ ਲੈਂਦੇ ਨੇ। ਉਹ ਪਾਈਪਾਂ ਨੂੰ ਬਣਾਉਣ ਦੀ ਕੋਈ ਵਿਧੀ ਦੇ ਤਹਿਤ ਕੋਈ ਰਿੰਗਾਂ ਦੀ ਯੂਜ਼ ਹੁੰਦੇ, ਰਿੰਗ ਵਰਤੇ ਜਾਂਦੇ ਆ। ਉਹ ਰਿੰਗ ਪੰਜਾਹ ਸੱਠ ਕਹਿੰਦੇ ਪੀਸ ਸਾਡੇ ਚੋਰੀ ਹੋ ਗਏ, ਮਤਲਬ ਛੇ ਸੱਤ ਲੱਖ ਦਾ ਨੁਕਸਾਨ ਸਾਡਾ ਹੋਇਆ। ਇਸ ਸੰਬੰਧ ਦੇ ਵਿੱਚ ਚੌਂਕੀ ਗਾਜੇਵਾਸ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ, ਪਰ ਕਹਿੰਦੇ ਦੁਪਹਿਰ ਤੱਕ ਜਦੋਂ ਤੱਕ ਇਹ ਖਬਰ ਲਿਖਣ ਗਏ ਪੱਤਰਕਾਰ, ਖਬਰ ਕਰਨ ਗਏ, ਪੱਖ ਲੈਣ ਗਏ, ਉਦੋਂ ਤੱਕ ਪੁਲਿਸ ਦਾ ਕੋਈ ਵੀ ਅਧਿਕਾਰੀ ਉੱਥੇ ਪਹੁੰਚਿਆ ਨਹੀਂ। ਉਹਨਾਂ ਨੇ ਇਹ ਵੀ ਦੱਸਿਆ ਵੀ ਪਹਿਲਾਂ ਵੀ ਇਸੇ ਪੈਟਰਨ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਪੰਜ ਛੇ ਚੋਰੀਆਂ ਹੋ ਚੁੱਕੀਆਂ ਨੇ।
ਜਿਸ ਦੀ ਜਾਣਕਾਰੀ ਐਸਐਸਪੀ ਪਟਿਆਲਾ ਨੂੰ ਦਿੱਤੀ ਗਈ, ਸੀਆਈਏ ਸਟਾਫ ਨੂੰ ਦਰਖਾਸਤ ਮਾਰਕੀ ਵੀ ਹੋਈ ਹੈ, ਪਰ ਕਾਰਵਾਈ ਹਲੇ ਕੁਝ ਨਹੀਂ ਹੋਇਆ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ, ਜੇ ਇੱਕ ਨੂੰ ਦਬੋਚਾਂਗੇ ਤਾਂ ਹੀ ਇਹ ਗੱਲ ਕਿਤੇ ਬਣਨੀ ਹੈ, ਤਾਂ ਸਾਰੇ ਖੁਲਾਸੇ ਹੋਣਗੇ। ਗੱਲ ਇੱਥੇ ਉਹਨਾਂ ਦੇ ਵਰਕਰਾਂ ਨੇ ਵੀ ਦੱਸਿਆ, ਜਿਹੜੇ ਮੁਲਾਜ਼ਮ ਨੇ ਵੀ, ਸਾਨੂੰ ਆ ਕੇ ਇਹ ਲੋਕਾਂ ਨੇ ਸਾਡੇ ਕਮਰਿਆਂ 'ਚ ਹੀ ਬੰਦ ਕਰਤਾ, ਕੈਦ ਕਰਤਾ। ਉਸ ਤੋਂ ਬਾਅਦ ਹੁਲੀਏ ਵੀ ਦੱਸੇ ਉਹਨਾਂ ਦੇ, ਪਰ ਹੁਲੀਏ ਦੱਸਣ ਦਾ ਤਾਂ ਫਾਇਦਾ ਜੇ ਪੁਲਿਸ ਜਾ ਕੇ ਵੈਰੀਫਾਈ ਕਰੇ, ਜਾਣਕਾਰੀ ਲਵੇ ਸਾਰੀ, ਤਾਂ ਹੀ ਇਹ ਚੋਰਾਂ ਦੀ ਨਕੇਲ ਕਸੀ ਜਾ ਸਕਦੀ ਹੈ। ਜੇ ਪਟਿਆਲੇ ਦੀ ਗੱਲ ਕਰੀਏ, ਅਕਸਰ ਪਟਿਆਲੇ ਦੇ ਵਿੱਚ ਬਾਈਕ ਚੋਰੀ ਦੀਆਂ ਗੱਲਾਂ ਕਰੀਏ ਤਾਂ ਨੇੜੇ ਤੇੜੇ ਅਫਸਰਾਂ ਦੇ ਭਾਵੇਂ ਦਫ਼ਤਰ ਹੋਣ, ਭਾਵੇਂ ਸਾਡੀ ਹੋਰ ਪੁਲਿਸ ਦੀਆਂ ਚੌਂਕੀਆਂ ਥਾਣੇ ਹੋਣ, ਤਾਂ ਅਕਸਰ ਇਹ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਹੁਣ ਤਾਂ ਕੁਝ ਘਟੀਆਂ ਹੋਈਆਂ ਨੇ, ਕਿਉਂਕਿ ਸਾਰਾ ਕੁਝ ਹੈ ਜਿਹੜਾ ਸਾਰਿਆਂ ਦਾ ਧਿਆਨ ਇਸ ਟਾਈਮ ਜੋ ਪੰਜਾਬ ਦੇ ਹਾਲਾਤ ਬਣੇ ਨੇ ਉਧਰ ਹੈ। ਪਰ ਫਿਰ ਵੀ ਮੈਂ ਦੱਸਿਆ, ਜਿਵੇਂ ਕੁਝ ਨੌਸਰਬਾਜ਼ ਲੋਕ ਨੇ, ਠੱਗ ਚੋਰ ਲੋਕ ਨੇ, ਉਹ ਇਹੀ ਸਥਿਤੀ ਦਾ ਵੀ ਫਾਇਦਾ ਚੁੱਕਦੇ ਨੇ। ਇਹ ਚੋਰਾਂ ਨੇ ਵੀ ਦੇਖਿਆ ਵੀ ਇਸ ਟਾਈਮ ਸਾਰੇ ਪੰਜਾਬ ਦੇ ਲੋਕ ਜਾਂ ਕਈ ਵਾਰੀ ਪੁਲਿਸ ਦਾ ਧਿਆਨ ਵੀ ਉਧਰ ਹੈ, ਉਹ ਸਾਰੇ ਇਸ ਕਰਕੇ ਉਹਨਾਂ ਨੇ ਇਹ ਫਾਇਦਾ ਚੁੱਕਿਆ। ਪਰ ਜੇ ਗੱਲ ਕਰੀ ਜਾਵੇ ਸਮਾਣੇ ਦੀ, ਤਾਂ ਉੱਥੇ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹ ਸਾਰੀਆਂ ਚੋਰੀ ਦੀਆਂ ਵਾਰਦਾਤਾਂ ਆਉਂਦੀਆਂ ਹੋਣੀਆਂ ਨੇ, ਪਰ ਕੋਈ ਪੁਲਿਸ ਕਿਉਂ ਕਾਰਵਾਈ ਨਹੀਂ ਕਰਦੀ? ਫੈਕਟਰੀ ਮਾਲਕ ਨੇ ਸਵਾਲ ਖੜੇ ਕੀਤੇ ਨੇ ਪੁਲਿਸ ਪ੍ਰਸ਼ਾਸਨ ਤੇ ਵੀ, ਸਰਕਾਰ ਤੇ ਵੀ। ਜੇ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ ਤਾਂ ਲੋਕ ਨੇ ਜਿਹੜੇ ਬਿਜ਼ਨਸਮੈਨ ਲੋਕ ਹੈ, ਕਿੱਦਾਂ ਬਿਜ਼ਨਸ ਕਰਨਗੇ? ਤਾਂ ਹੀ ਇਸੇ ਕਰਕੇ ਲੋਕ ਕਹਿੰਦਾ ਲੁਧਿਆਣੇ ਨੂੰ ਛੱਡ ਛੱਡ ਕੇ ਜੇ ਇਦਾਂ ਦੇ ਹਾਲਾਤ ਇੱਥੇ ਹੋਏ ਨੇ ਤਾਂ ਹੋਰ ਹੋਰ ਸਟੇਟਾਂ ਦੇ ਵਿੱਚ ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ ਤੇ ਲੱਗੇ ਹੋਏ ਨੇ। ਹੁਣ ਪੰਜਾਬ ਦੇ ਹਾਲਾਤਾਂ ਨੂੰ ਦੇਖਣ ਦੀ ਜ਼ਰੂਰਤ ਹੈ। ਭਾਵੇਂ ਤਿੰਨ ਸਾਲ, ਸਾਢੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ, ਥੋੜਾ ਸਮਾਂ ਰਹਿ ਗਿਆ, ਜੇ ਹੁਣ ਵੀ ਨੱਥ ਨਾ ਪਾਈ ਗਈ ਹੈ ਲੋਕਾਂ ਦੇ ਉੱਤੇ, ਭਾਵੇਂ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਹੋਣ, ਭਾਵੇਂ ਡਾਕੇ ਮਾਰਨ ਵਾਲੇ ਹੋਣ, ਭਾਵੇਂ ਚੋਰੀ ਠੱਗੀ ਦੇ ਕਰਨ ਵਾਲੇ ਲੋਕ ਹੋਣ, ਭਾਵੇਂ ਲੋਕਾਂ ਨਾਲ ਜਿਵੇਂ ਏਜੰਟ ਪੰਜਾਬ ਦੇ ਵਿੱਚ ਠੱਗੀਆਂ ਮਾਰਦੇ ਆ ਉਹ ਹੋਣ, ਭਾਵੇਂ ਇਸ ਤਰ੍ਹਾਂ ਦੇ ਚੋਰ ਹੋਣ, ਜੇ ਲੋਕਾਂ ਤੇ ਨੱਥ ਨਾ ਪਾਈ ਗਈ ਤਾਂ ਇਹ ਜਿੰਨੇ ਵੀ ਲੋਕ ਨੇ, ਭਾਵੇਂ ਕਾਰੋਬਾਰੀ ਨੇ, ਭਾਵੇਂ ਆਮ ਜਨਤਾ ਹੈ, ਉਹ ਲੋਕਾਂ ਦਾ ਸਰਕਾਰ ਤੋਂ, ਪ੍ਰਸ਼ਾਸਨ ਤੋਂ ਬਿਲਕੁਲ ਭਰੋਸਾ ਉੱਠ ਜਾਏਗਾ ਤੇ ਇਹ ਲੋਕ ਨੇ ਜਿਹੜੇ ਲੋਕਾਂ ਨੂੰ ਠੱਗੀਆਂ ਮਾਰਦੇ ਨੇ, ਲੁੱਟਦੇ ਨੇ, ਚੋਰੀਆਂ ਕਰਦੇ ਨੇ, ਇਹਨਾਂ ਦੇ ਹੌਸਲੇ ਹੋਰ ਵੀ ਬੁਲੰਦ ਹੋਣਗੇ।
ਅ, ਬਾਊ ਜੀ, ਜਿਹੜੀ ਰਾਤ ਚੋਰੀ ਹੋਈ ਹੈ, ਕੀ ਕਹੋਗੇ ਇਸ ਬਾਰੇ?
ਇਹ ਸਾਡੀ ਸ਼ੀਪ ਪਾਈਪ ਫੈਕਟਰੀ ਹੈ ਜੀ, ਅਸੀਂ ਠੇਕੇ ਤੇ ਲੈਂਦੇ ਹਾਂ। ਮੇਰਾ ਨਾਮ ਹੈਗਾ ਚੰਦਰਮੋਹਨ ਸਿੰਗਲਾ। ਹਾਂਜੀ, ਗਾਜੇਵਾਸ। ਇਹ ਪਾਈਪ ਦੀ ਫੈਕ ਬੰਦਿਆਂ ਨੂੰ ਬੰਨ੍ਹਤਾ ਜੀ ਉਹਨਾਂ ਨੇ, ਹਾਂਜੀ, ਨਾਲੇ ਇਹਨੂੰ ਡਰਾਇਆ ਧਮਕਾਇਆ, ਦੋ ਚਾਰ ਥੱਪੜ ਮਾਰੇ ਜੀ ਇਹਨਾਂ ਦੇ ਵੀ ਸਾਡੇ ਅੱਗੇ ਬੋਲਣ ਨਾ। ਇਹਨਾਂ ਦੇ ਹੱਥ ਪੈਰ ਸਾਰਾ ਕੁਝ ਬੰਨ੍ਹ ਕੇ ਜੀ, ਹੈਂ, ਸਾਡੇ ਰਿੰਗ ਕੁਛ ਇੱਧਰ ਪਏ ਸੀ, ਕੁਛ ਇੱਧਰ ਪਏ ਸੀਗੇ ਜੀ, ਕੋਈ ਮੇਰੇ ਖਿਆਲ ਪੰਜਾਹ ਕੁ ਰਿੰਗ ਦੇ ਆਸ-ਪਾਸ, ਹਾਂਜੀ, ਪੰਜਾਹ ਪਚਵੰਜਾ ਰਿੰਗ ਘੱਟੋ ਘੱਟ ਉਹ ਲੈ ਕੇ ਗਏ ਨੇ ਜੀ। ਪ੍ਰੋਪਰ ਕਾਊਂਟਿੰਗ ਨਹੀਂ ਹੋ ਸਕਦੀ। ਅੱਛਾ, ਇਹੀ ਸਟਾਈਲ ਜੋ ਪਹਿਲਾਂ ਪ- ਮੇਰੇ ਖਿਆਲ ਪੰਜ ਛੇ ਚੋਰੀਆਂ ਹੋ ਚੁੱਕੀਆਂ ਜੀ ਸਾਡੇ ਡਿਸਟ੍ਰਿਕਟ ਪਟਿਆਲੇ ਦੇ ਵਿੱਚ, ਹੈ ਜੀ, ਜਿਹਦੀ ਕੋਈ ਕਾਰਵਾਈ ਨਹੀਂ ਹੋਈ ਜੀ ਪੁਲਿਸ ਦੀ ਤਰਫ ਤੋਂ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਹਾਂ ਜੀ, ਉਹਨਾਂ ਨੇ ਸੀਆਈਏ ਪਟਿਆਲਾ ਨੂੰ ਰਿਕਮੈਂਡ ਕੀਤਾ ਸੀ ਤੇ ਜੀ ਕਾਰਵਾਈ ਹਾਲੇ ਤੱਕ ਕੋਈ ਨਹੀਂ ਹੋਈ ਜੀ।
ਬਾਊ ਜੀ, ਆਪਾਂ ਦੇਖੀਏ
ਇਹ ਸਾਡੀ ਰਾਤ ਹੋਈ ਹੈ ਜੀ, ਰਾਤ ਕੋਈ ਤਕਰੀਬਨ ਗਿਆਰਾਂ, ਤੁਸੀਂ ਲਗਾ ਲਓ ਤਿੰਨ ਤੋਂ ਚਾਰ ਤੋਂ ਪੰਜ ਦੀ ਰਾਤ 'ਚ ਜੀ।
ਐਸਟੀਮੇਟ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊ ਜੀ?
ਐਸਟੀਮੇਟ ਜੀ ਪੰਜ ਪੰਜ ਇੱਕ ਛੇ ਲੱਖ ਰੁਪਏ ਦਾ ਜੀ, ਪੰਜ ਛੇ ਲੱਖ ਰੁਪਏ ਦਾ।
ਤੇ ਰਾਤ ਦੁਪਹਿਰ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਚੋਰੀ ਦੀ ਵਾਰਦਾਤ ਦਾ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ। ਸਾਡੀ ਰਿਹਾਇਸ਼ ਹੈਗੀ ਜੀ ਪਟਿਆਲੇ। ਪਟਿਆਲੇ ਇਹਨਾਂ ਨੇ ਵਿਨੋਦ ਜੀ ਨੇ ਸਾਨੂੰ ਟੈਲੀਫੋਨ ਕੀਤਾ ਜੀ ਸਵੇਰੇ ਸੱਤ ਵਜੇ, ਸਾਢੇ ਸੱਤ ਵਜੇ, ਫਿਰ ਅਸੀਂ ਨਾਲ ਦੇ ਨਾਲ ਉਰੇ ਆਏ ਹਾਂ।
ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਨਾਲ ਗੱਲਬਾਤ ਕੀਤੀ ਜਾਂ ਪ੍ਰਸ਼ਾਸਨ ਨਾਲ ਗੱਲ?
ਟੈਲੀਫੋਨ ਤੇ ਗੱਲ ਕੀਤੀ ਜੀ, ਉਹਨਾਂ ਨੂੰ ਕਿਹਾ ਤੁਸੀਂ ਆਓ ਜੀ। ਹਲੇ
ਅਸੀਂ ਗਾਜੇਵਾਸ ਚੌਂਕੀ ਇੰਚਾਰਜ ਨੇ ਜੋ ਉਹਨਾਂ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਅਸੀਂ ਬੰਦੇ ਭੇਜਦੇ ਆ, ਮੈਂ ਆਨਾਗਾ। ਮੁੜ ਕੇ ਕੋਈ ਨਾ ਉਹਨਾਂ ਦਾ ਬੰਦਾ ਜਾਂ ਨਾ ਆਪ ਆਏ।
ਦੇਖੋ ਜੀ, ਪੰਦਰਾਂ ਦਿਨ ਹੋ ਚੁੱਕੇ ਨੇ, ਏਡੀ ਏਡੀਆਂ ਚੋਰੀਆਂ ਹੋ ਗਈਆਂ।
ਇੱਕ ਮਹੀਨੇ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੋਈ ਕਾਰਵਾਈ ਨਹੀਂ ਹੋ ਰਹੀ।
ਹਜੇ ਤੱਕ ਪੰਜਾਬ punjab sarkar ਦਾ ਬਹੁਤ
ਪੰਜਾਬ ਦੇ ਵਿੱਚ ਇੰਨੀਆਂ ਚੋਰੀਆਂ, ਅ, ਸਾਡੇ ਸਾਨੂੰ ਭਾਈ ਫੈਕਟਰੀ ਦਾ ਪਤਾ ਜੀ, ਚੋਰੀਆਂ ਹੋਰ ਵੀ ਹੋ ਰਹੀਆਂ ਨੇ। ਕੋਈ ਜਿਵੇਂ ਕੋਈ ਅ, ਲਾਵਾਰਿਸ ਹੁੰਦਾ ਨਾ ਜੀ, ਲਾਵਾਰਿਸ ਬੈਠੇ ਆ ਜੀ
ਤੇ ਸਭ ਤੋਂ ਵੱਡੀ ਗੱਲ ਇਹ ਚੋਰੀ ਨਹੀਂ ਹੈਗੀ, ਇਹ ਡਾਕੇ ਨੇ।
ਇਹ
ਲੇਬਰ ਘਬਰਾਈ ਬੈਠੀ ਹੈ ਜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਲੇਬਰ ਸਾਡੀ ਘਬਰਾਈ ਬੈਠੀ ਹੈ।
ਸਮਾਨ ਦੀ ਚੀਜ਼ ਵੀ ਇੱਕੋ ਹੀ ਲੈ ਕੇ ਜਾਂਦੇ ਨੇ, ਦੂਜੀ ਚੀਜ਼ ਕੁਝ ਨਹੀਂ ਲੈ ਕੇ ਜਾਂਦੇ, ਰਿੰਗ ਸਿਰਫ ਗੋਲਡ
ਇਕੱਲੇ ਰਿੰਗ ਲੈ
ਇਹਦਾ ਪੰਜਾਬ ਸਰਕਾਰ
ਰਿੰਗ ਜਿਹੜੇ ਹੈਵੀ weight ਨੇ।
ਕੇ ਜਾਂਦੇ ਨੇ ਜੀ।
punjab sarkar ਦਾ ਫੇਲੀਅਰ ਹੈ ਜੀ ਇਹ। punjab sarkar ਬਿਲਕੁਲ ਨਿਕੰਮੀ ਹੋ ਚੁੱਕੀ ਹੈ।
ਏਡੇ ਏਡੇ ਡਾਕੇ ਹੋਣੇ punjab sarkar ਦੇ ਵਿੱਚ,
ਰੋਜ਼ crime
ਪੰਦਰਾਂ ਪੰਦਰਾਂ
ਚੌਂਕੀ ਸਰ
ਹੋ ਰਹੇ ਨੇ,
ਬੰਦੇ ਆ ਕੇ ਡਾਕੇ ਮਾਰਨ,
ਉਹਨਾਂ ਲਵੇ ਰਿਵੋਲਵਰ ਵੀ ਸੀ।
ਨਾਲ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਵੀ ਚੌਂਕੀਦਾਰੀ ਕਰੀਏ ਕਿ ਅਸੀਂ ਕੰਮ ਫੈਕਟਰੀ ਚਲਾਈਏ ਜੀ।
ਹਾਂ, ਕੰਮ ਚਲਾਈਏ।
ਕੰਮ ਫੈਕਟਰੀ ਚਲਾਈ।
ਕਿਉਂਕਿ ਜੇ ਆਪਾਂ ਦੇਖੀਏ ਪਿਛਲੇ ਦਿਨੀ ਸਮਾਣੇ ਸ਼ਹਿਰ ਦੇ ਵਿੱਚ ਵੀ ਕਾਫੀ ਚੋਰੀਆਂ ਹੋ ਰਹੀਆਂ ਨੇਗੀਆਂ।
ਹਾਂਜੀ,
ਬਿਲਕੁਲ ਜੀ, ਸਾਰੇ ਸਾਰੇ ਕਿਤੇ।
ਵੀਰ ਜੀ, ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਜੀ।
ਸਾਨੂੰ ਸਾਡੀ ਲਾਈਨ ਦਾ ਪਤਾ ਜੀ, ਸਾਡੀ ਪਾਈ ਪਾਈ ਫੈਕਟਰੀ 'ਚ ਮੇਰੇ ਖਿਆਲ ਘੱਟੋ ਘੱਟ ਪੰਜ ਸੱਤ ਚੋਰੀਆਂ ਹੋ ਚੁੱਕੀਆਂ ਜੀ ਤਕਰੀਬਨ।
ਪਿਛਲੇ ਪੰਦਰਾਂ ਦਿਨਾਂ 'ਚ
ਇਹੀ ਸੇਮ ਸਟਾਈਲ ਹੈ ਜੀ, ਬੰਦਿਆਂ ਨੂੰ ਚੱਕ ਲ- ਬੰਨ ਦਿੰਦੇ ਨੇ ਹੈ ਜੀ, ਮੂੰਹ ਪਰ ਵਗੈਰਾ ਉਹਨਾਂ ਦੇ ਬੰਨ
ਸੇਮ ਪੈਟਰਨ ਹੈ ਜੀ।
ਅਸਲੇ ਉਹਨਾਂ ਕੋਲ ਨੇ, ਓਪਨਲੀ ਉਹ ਤੁਰ ਰਹੇ ਨੇ।
ਦਿੰਦੇ ਨੇ, ਅਸਲੇ ਉਹਨਾਂ ਕੋਲ ਨੇ। ਇੱਕ ਕੋਲ ਸਾਡਾ ਬੰਦਾ ਦੱਸ ਰਿਹਾ ਰਿਵਾਲਵਰ ਵੀ ਸੀਗਾ ਜੀ, ਤੇ ਉਹ ਸੀਗਾ ਜੀ ਗੱਚੀ ਜੀ, ਕੀ ਕਹਿੰਦੇ ਨੇ ਉਸ ਨੂੰ, ਤਲਵਾਰ ਜੀ ਵੀ,
ਤਲਵਾਰ ਤਲਵਾਰ
ਤਲਵਾਰ।
ਤਲਵਾਰ ਵੀ ਸੀ, ਗੰਡਾਸਾ ਵੀ ਸੀਗਾ।
ਤਲਵਾਰ ਵੀ ਸੀਗੀ ਜੀ, ਤੇ ਗੰਡਾਸਾ ਵੀ ਸੀ।
ਸਰ ਪਰਸ ਸਰ ਪਰਸੋਂ ਚੋਰੀ ਹੋਈ ਹੈ ਭਵਾਨੀਗੜ੍ਹ ਡਾਕਟਰ ਦੇ ਡਾਕਟਰ ਦੇ ਆਪ ਜੀ, ਐਮਡੀ ਡਾਕਟਰ ਦੇ ਜੀ, ਸਰਕਾਰੀ ਹਸਪਤਾਲ ਦੇ ਵਿੱਚ।
ਵੀ ਬੰਦੇ
ਉੱਥੇ ਵੀ ਸੇਮ ਹੈ ਜੀ, ਬੰਦਿਆਂ ਨੇ ਆ ਕੇ ਉਹਨਾਂ ਨੂੰ ਪਹਿਲਾਂ ਬੰਦੀ ਬਣਾਇਆ ਜੀ।
ਤਲਵਾਰ ਦੇ ਨੋਕ ਤੇ ਜੀ ਚੋਰੀ ਕੀਤੀ ਉਹਨਾਂ ਨੇ।
ਸਾਡੇ ਸਾਡੇ ਵਾਲੇ ਟਾਈਮ ਵੀ ਸਾਡੇ ਵਾਲਾ ਤਾਂ ਸੇਮ ਸਿਸਟਮ ਆ ਜੀ, ਕਿਉਂ ਸਾਡਾ ਅਸੀਂ ਪਟਿਆਲਾ
ਜਿੰਨੀਆਂ ਫੈਕਟਰੀਆਂ 'ਚ ਚੋਰੀ ਹੋਈ ਆ, ਸੇਮ ਪੈਟਰਨ ਨਾਲ ਚੋਰੀ ਹੋਈ ਆ ਜੀ।
ਹੁਣ ਤੁਸੀਂ ਅ,
ਔਰ ਚੀਜ਼ ਸਮਾਨ ਵੀ ਇੱਕੋ ਹੀ ਚੀਜ਼ ਲੈ ਕੇ ਗਏ ਨੇ, ਦੂਸਰੀ ਚੀਜ਼ ਨੂੰ ਹੱਥ ਨਹੀਂ ਲਾਉਂਦੇ।
ਇੱਕੋ ਚੀਜ਼ ਲੈ ਕੇ ਜਾਂਦੇ ਨੇ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗਦੇ ਸਾਡੀ ਚੋਰ ਫੜੇ ਜਾਣ ਜੀ, ਸਾਡਾ ਮਾਲ ਪਕੜਿਆ ਜਾਵੇ ਜੀ।
ਅਸੀਂ ਤਾਂ
ਜਿਹੜਾ ਅੱਗੇ
ਅਸੀਂ ਤਾਂ ਇਸ ਤਰ੍ਹਾਂ ਫੈਕਟਰੀਆਂ ਨਹੀਂ ਚਲਾ ਸਕਦੇ
ਮਾਰੇ ਜਾਵਾਂਗੇ ਜੇ ਅਸੀਂ
ਫਿਰ ਸਭ ਤੋਂ ਵੱਡੀ
ਜੀ।
ਚੋਰਾਂ ਤੋਂ ਫੜ ਕੇ ਚੋਰਾਂ ਤੋਂ
ਮਾਲ ਜਿਹੜਾ
ਸਭ ਤੋਂ ਸਭ ਤੋਂ ਵੱਡੀ
ਲਿਓ, ਜਿੰਨੇ ਮਰਜ਼ੀ
ਜੇ
ਗੱਲ ਇੱਕ ਸਭ ਤੋਂ ਵੱਡੀ ਗੱਲ ਹੈ ਜੀ, ਅਸੀਂ ਗਵਰਨਮੈਂਟ ਸਪਲਾਈ ਕਰਦੇ ਹਾਂ ਜੀ, ਗਵਰਨਮੈਂਟ ਸਪਲਾਈ ਕਰਦੇ ਹਾਂ, ਉੱਥੇ ਅਸੀਂ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ ਜੀ, ਕੋਈ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਸਾਡੀਆਂ ਸਿਕਿਉਰਟੀਆਂ ਨੇ ਜੀ।
ਵਸੂਲ ਕਰੋ।
ਜੇ ਅਸੀਂ ਸਪਲਾਈ ਨਹੀਂ ਪੂਰੀ ਕਰਦੇ ਤਾਂ ਸਾਨੂੰ ਉਹ ਸਿਕਿਉਰਿਟੀ ਵੀ ਸਾਡੀ ਫੋਰਫਿਟਡ ਹੋ ਸਕਦੀ ਹੈ। ਇਹ ਵੀ ਸਾਨੂੰ ਡਰ ਆ ਜੀ ਸਰਕਾਰ ਪੈਨਲਟੀ ਤਾਂ ਜਿਹੜੀ ਲੱਗਣੀ ਆ ਉਹ ਅਲੱਗ ਆ ਜੀ।
ਪਲੱਸ ਪੈਨਲਟੀ ਜਿਹੜੀ ਲੱਗਣੀ ਆ ਉਹ ਅਲੱਗ ਹੈ ਜੀ, ਉਹ ਅਲੱਗ ਹੈ, ਪਰ ਡੇ ਦੀ ਪੈਨਲਟੀਆਂ ਨੇ।
ਹੁਣ ਜਿਵੇਂ ਰਿੰਗ ਨੇ ਜੀ, ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਬੰਨਦੇ, ਇਕੱਲਾ ਸਿਰਫ ਮਰਿੰਡੇ ਮਰਿੰਡੇ ਬੰਨਦੇ ਨੇ ਜੀ ਰਿੰਗ ਇਹ। ਉਹਨੇ ਦੋ ਤਿੰਨ ਮਹੀਨੇ ਰਿੰਗ ਨਹੀਂ ਦੇਣੀ, ਸਾਡਾ ਉਹਨਾਂ ਚਿਰ ਪ੍ਰੋਡਕਸ਼ਨ ਦਾ ਵੀ ਨੁਕਸਾਨ ਆ ਜੀ। ਅੱਛਾ, ਲੇਬਰ ਡਰ ਗਈ, ਲੇਬਰ ਦਾ ਵੀ ਸਾਨੂੰ ਡਰ ਆ ਜੀ ਵੀ ਕਿਤੇ ਲੇਬਰ ਨੂੰ ਵੀ ਸਿਕਿਉਰਿਟੀ ਚਾਹੀਦੀ ਹੈ ਸਰ ਇਹ।
रात कितने बजे चोरी हुआ, आप कहाँ पे थे वहाँ?
मैं रूम में थे सोया हुआ, चार बंदे आया, रूम में सोया हुआ था, चार बंदे आया, हम लोग का फर के बांध दिया, बांध के मोबाइल चक लिया, मोबाइल चक के सिम निकाल लिया। तो और दो बंदे इस रूम में था, एक बंदे वहाँ था।
ਡਰਾਈਵਰ ਵੀ ਕੋਈ ਆਂਦਾ ਹੀ ਨਹੀਂ ਹੈਗਾ, ਹੁਣ ਤਾਂ ਡਰ ਹੈ ਵੀ ਕਿਹੜਾ ਕਦੋਂ ਆ ਜੇ।
इन लोग के धक्का मार मार के, थप्पड़ मार मार के बुला के लेके आया, सबके बांध दिया और मोबाइल ले लिया, पैसा भी ले लिया, बस रिंग टिंग उठा के ले गया।
देखने में कैसा सरदार आदमी था या कैसा था?
वैसे है, है तो सरदार है देखने में, वो लंबा है, छः फुट का लंबा सब है, मुंह बंधा हुआ है, मुंह नहीं देखे हम लोग, पहचाने नहीं। एक दो का पाग भी एक का था।
कोई हथियार वगैरह था उनके पास?
हथियार रिवॉल्वर भी था, गरासा भी था, और क्या कहता है इसका, तरवाल भी था।
कितने बजे का टाइम था लगभग?
लगभग दो अढ़ाई बजे के। मोबाइल तो ले लिया तो हम लोग का पता नहीं चला, दो अढ़ाई बजे की बात है जी।
अच्छा, गाड़ी गाड़ी पे कौन सी है, गाड़ी पे आया था?
गाड़ी नहीं देखी हम लोग तो अंदर में थे, हम लोग का अंदर में बांध के बंद कर दिया, नहीं देखे हम लोग।
अच्छा, आपको अंदर भी बांध दिया।
हाँ जी, दो बंदे, एक बंदे अंदर में था, एक बंदे गेट पे था, हम लोग के इधर बाहर निकलने नहीं दिया।